ਪੈਰਾਂ ਦੇ ਵਿੱਚ ਸੋਜ ਆਉਣਾ। ਜਦੋਂ ਆਪਾਂ ਸਵੇਰੇ ਸੁੱਤੇ ਪਏ ਉੱਠਦੇ ਹਾਂ, ਇਸ ਜਗ੍ਹਾ ਤੇ ਪੈਰ ਆਪਣੇ ਸੁੱਜ ਜਾਂਦੇ ਨੇ ਔਰ ਲੱਤਾਂ ਸੁੱਜ ਜਾਂਦੀਆਂ ਨੇ। ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਉੱਠ ਕੇ ਇੱਕ ਦੋ ਕਦਮ ਵੀ ਨਹੀਂ ਚੱਲੇ ਜਾਂਦੇ। ਸੋ ਇਸ ਨੂੰ ਕਿਵੇਂ ਕਸਰਤਾਂ ਨਾਲ ਠੀਕ ਕੀਤਾ ਜਾਂਦਾ ਹੈ, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਉਹੀ ਤੁਹਾਡੇ ਨਾਲ ਡਿਸਕਸ ਕਰਾਂਗੇ। ਜ਼ਿਆਦਾਤਰ ਦੇਖਿਆ ਗਿਆ ਹੈ ਸ਼ੂਗਰ ਦੇ ਪੇਸ਼ੈਂਟ ਹੋ ਗਏ, ਗਠੀਆ ਦੇ ਪੇਸ਼ੈਂਟ ਹੋ ਗਏ, ਉਹਨਾਂ ਦੇ ਵਿੱਚ ਇਹ ਆਮ ਪਾਇਆ ਜਾਂਦਾ ਹੈ। ਸੋ ਤੁਸੀਂ ਘਬਰਾਓ ਨਾ, ਅਗਰ ਤੁਸੀਂ ਇਹ ਕਸਰਤਾਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਲੱਤਾਂ ਦੀ ਸੋਜ ਜਾਂ ਗਿੱਟਿਆਂ ਦੀ ਸੋਜ ਨੂੰ ਦੂਰ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸਭ ਤੋਂ ਪਹਿਲੀ ਜਿਹੜੀ ਐਕਸਰਸਾਈਜ਼ ਕਰਨੀ ਹੈ ਤੁਸੀਂ ਸੀਟਡ ਮਾਰਚ, ਇੱਕ ਕੁਰਸੀ ਤੇ ਬੈਠ ਜਾਣਾ ਹੈ। ਕਸਰਤ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਕਰ ਸਕਦੇ ਹੋ ਔਰ ਸਵੇਰੇ ਵੀ ਕਰ ਸਕਦੇ ਹੋ। ਐਦਾਂ ਉੱਪਰ ਨੀਚੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਐਦਾਂ ਤੁਸੀਂ ਦਸ ਵਾਰੀ ਕਰਨਾ ਔਰ ਆਰਾਮ ਇਸ ਦੇ ਪੰਜ ਸੈੱਟ ਲਾਉਣੇ ਆ। ਸੈਕਿੰਡ ਐਕਸਰਸਾਈਜ਼ ਕੀ ਹੋਏਗੀ? ਢੋਲ ਲਾ ਕੇ ਬੈਠ ਜਾਓਗੇ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੋਗੇ। ਇੱਥੇ ਤੁਸੀਂ ਦਸ ਸੈਕਿੰਡ ਹੋਲਡ, then relax, ਦੋਨੋਂ ਸਾਈਡ ਕਰਨੇ ਆ ਇਹ ਤੁਸੀਂ। ਇਸ ਨੂੰ ਵੀ ਦਸ ਦਸ ਸੈੱਟ ਲਾਓ। ਤੀਜੀ ਕਸਰਤ ਕੀ ਹੋਏਗੀ? ਲੱਤ ਉੱਪਰ ਚੱਕ ਕੇ ਇੱਥੇ ਐਂਕਲ ਟੋ ਪੰਪਸ ਕਰਾਂਗੇ ਆਪਾਂ। ਬਿਲਕੁਲ ਧਿਆਨ ਰਹੇ ਜਿਹੜਾ ਪੱਟ ਹੈ ਉਹ ਨਾਲ ਜੁੜਿਆ ਰਹੇ। ਇੱਥੇ ਆਪਾਂ ਪੰਜ ਸੈਕਿੰਡ ਹੋਲਡ, ਫਿਰ ਆਪਾਂ ਰਿਲੈਕਸ, ਯਾਨੀ ਕਿ ਪੰਜ ਵਾਰੀ ਕਰਨਾ ਔਰ ਇੱਧਰ ਕਰਨਾ, ਦੋਨੋਂ ਸਾਈਡ ਦਸ ਦਸ ਦੇ ਸੈੱਟ ਲਾਵਾਂਗੇ। ਉਸ ਤੋਂ ਨੈਕਸਟ ਜਿਹੜੀ ਐਕਸਰਸਾਈਜ਼ ਹੋਏਗੀ ਉਹ ਆਪਾਂ ਬੈੱਡ ਤੇ ਤੁਹਾਨੂੰ ਕਰਕੇ ਦਿਖਾਵਾਂਗੇ। ਇਸ ਦੇ ਵਿੱਚ ਕੀ ਕਰਨਾ, ਆਪਾਂ ਦੋਨੋਂ ਲੱਤਾਂ ਜਿਹੜੀਆਂ ਆਪਾਂ ਕੰਧ ਦੇ ਨਾਲ ਲਾ ਦੇਣੀਆਂ ਇਦਾਂ। ਤੁਸੀਂ ਦੇਖੋ, ਦੋਨੋਂ ਲੱਤਾਂ ਦੀਵਾਰ ਦੇ ਨਾਲ ਲਾ ਦੇਣੀਆਂ ਇਦਾਂ ਕਰਕੇ ਔਰ ਇੱਥੇ ਤੁਸੀਂ ਹੋਲਡ ਕਰੋਗੇ ਦਸ ਸੈਕਿੰਡ, ਫਿਰ ਤੁਸੀਂ ਵਾਪਸ ਆ ਜਾਓਗੇ। ਇਸ ਦੇ ਤੁਸੀਂ ਪੰਜ ਸੈੱਟ ਲਾਓਗੇ। ਉਸ ਤੋਂ ਬਾਅਦ ਜਿਹੜੀ ਐਕਸਰਸਾਈਜ਼ ਹੋਏਗੀ, ਫਿਰ ਉੱਪਰ ਜਾਵਾਂਗੇ, ਪਰ ਇਸ ਦੇ ਵਿੱਚ ਆਪਾਂ ਐਂਕਲ ਟੋ ਪੰਪਸ ਕਰਾਂਗੇ, ਯਾਨੀ ਕਿ ਬਾਰਾਂ ਵਾਰੀ ਕੀਤਾ, ਫਿਰ ਆਪਾਂ ਆਰਾਮ ਇਸ ਦੇ ਵੀ ਆਪਾਂ ਪੰਜ ਸੈੱਟ ਲਾਏ। ਸਾਰੀਆਂ ਕਸਰਤਾਂ ਅਗਰ ਤੁਸੀਂ ਕਰਨੀਆਂ ਸ਼ੁਰੂ ਕਰ ਦੋਗੇ, ਤੁਹਾਡੇ ਜੋ ਗਿੱਟੇ ਔਰ ਲੱਤਾਂ ਤੇ ਸੋਜ ਆਉਂਦੀ ਹੈ ਉਸ ਤੋਂ ਤੁਸੀਂ ਬਚ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।